ਅੱਜ ਆਪਾਂ ਗੱਲ ਕਰਾਂਗੇ ਇੱਕ ਇਹੋ ਜਿਹੀ ਕੰਪਨੀ ਦੀ ਜਿਸ ਨੇ ਪੰਜ ਸਾਲਾਂ ਵਿੱਚ ਚੌਵੀ ਸੌ ਪਰਸੈਂਟ ਦੇ ਆਸ-ਪਾਸ ਰਿਟਰਨ ਦਿੱਤੇ ਹਨ। ਜੇਕਰ ਦੋ ਹਜ਼ਾਰ ਵੀਹ ਦੇ ਵਿੱਚ ਤੁਸੀਂ ਇਸ ਕੰਪਨੀ ਦੇ ਸ਼ੇਅਰ ਨੂੰ ਖਰੀਦਿਆ ਹੁੰਦਾ ਤਾਂ ਤੁਹਾਨੂੰ ਚੌਵੀ ਸੌ ਪਰਸੈਂਟ ਪ੍ਰੋਫਿਟ ਹੋਣਾ ਸੀ। ਜੇਕਰ ਇੱਕ ਸਾਲ ਦਾ ਵੀ ਦੇਖਿਆ ਜਾਵੇ ਤਾਂ ਉਹ ਵੀ ਪੰਜਾਹ ਪਰਸੈਂਟ ਦੇ ਆਸ-ਪਾਸ ਨਜ਼ਰ ਆ ਰਿਹਾ ਹੈ। ਦੋਸਤੋ, ਜੇਕਰ ਆਪਾਂ ਬੈਂਕ ਦੇ ਵਿੱਚ ਐਫ ਡੀ ਕਰਾਉਂਦੇ ਹਾਂ ਤਾਂ ਉੱਥੇ ਵੱਧ ਤੋਂ ਵੱਧ ਆਪਾਂ ਨੂੰ ਸੱਤ ਪਰਸੈਂਟ ਮਿਲਦਾ ਹੈ। ਸੋ ਦੋਸਤੋ, ਇਹ ਹੈ ਸ਼ੇਅਰ ਬਾਜ਼ਾਰ ਦੀ ਤਾਕਤ। ਜੇਕਰ ਆਪਾਂ ਨੂੰ ਸ਼ੇਅਰ ਬਾਜ਼ਾਰ ਦੀ ਚੰਗੀ ਤਰ੍ਹਾਂ ਦੇ ਨਾਲ ਜਾਣਕਾਰੀ ਹੋਵੇ ਅਤੇ ਆਪਾਂ ਸਹੀ ਸਮੇਂ ਤੇ ਸਹੀ ਸਟਾਕ ਨੂੰ ਖਰੀਦ ਕੇ ਕਈ ਗੁਣਾ ਵੱਧ ਪ੍ਰੋਫਿਟ ਕਮਾ ਸਕਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਇਸ ਕੰਪਨੀ ਦੇ ਬਾਰੇ ਵਿੱਚ। ਇਹ ਹੈ ਜੀ suzlon energy. ਇਹ ਕੰਪਨੀ Renewable energy Sector ਦਾ ਹਿੱਸਾ ਹੈ। ਇਹ ਕੰਪਨੀ ਵਿੰਡ ਟਰਬਾਈਨ ਬਣਾਉਂਦੀ ਹੈ। ਇਸ ਦਾ ਕੰਮ ਹੈ ਹਵਾ ਤੋਂ ਬਿਜਲੀ ਬਣਾਉਣਾ। ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦਾ ਜ਼ਿਆਦਾ ਫੋਕਸ Renewable energy Sector ਵੱਲ ਹੀ ਹੈ। ਬਹੁਤ ਸਾਰੇ ਪ੍ਰੋਜੈਕਟ ਇਸ ਸੈਕਟਰ ਨੂੰ ਮਿਲਣ ਵਾਲੇ ਹਨ। ਇਸ ਦਾ ਸਭ ਤੋਂ ਵੱਧ ਫਾਇਦਾ suzlon energy ਨੂੰ ਹੀ ਹੋਵੇਗਾ। ਪਿਛਲੇ ਕੁਝ ਸਾਲਾਂ ਤੋਂ ਇਸ ਕੰਪਨੀ ਦੇ ਬਿਜ਼ਨਸ ਵਿੱਚ ਤੇਜ਼ੀ ਨਾਲ ਗਰੋਥ ਹੋਈ ਹੈ। ਇਹੀ ਕਾਰਨ ਹੈ ਕਿ ਪਿਛਲੇ ਪੰਜ ਸਾਲਾਂ ਵਿੱਚ ਇਸ ਕੰਪਨੀ ਨੇ ਵਧੀਆ ਰਿਟਰਨ ਦਿੱਤੇ ਹਨ। ਹੁਣ ਚੱਲਦੇ ਹਾਂ ਉਸ ਖਬਰ ਦੇ ਵੱਲ ਜਿਸ ਨਾਲ ਇਸ ਕੰਪਨੀ ਦੇ ਸ਼ੇਅਰ ਵਿੱਚ ਹਲਚਲ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਕੰਪਨੀ ਨੂੰ ਇਨਕਮ ਟੈਕਸ ਡਿਪਾਰਟਮੈਂਟ ਤੋਂ ਇੱਕ ਕਰੋੜ ਦਾ ਨੋਟਿਸ ਮਿਲਿਆ ਹੈ। ਇਹ ਜੋ ਵੀ ਜੁਰਮਾਨਾ ਲਗਾਇਆ ਗਿਆ ਹੈ, ਇਹ ਕੋਈ ਨਵਾਂ ਮਾਮਲਾ ਨਹੀਂ ਹੈ। ਇਹ ਦੋ ਹਜ਼ਾਰ ਸਤਾਰਾਂ ਦਾ ਕੇਸ ਹੈ। suzlon energy ਨੇ ਕਿਹਾ ਹੈ ਕਿ ਇਸ ਜੁਰਮਾਨੇ ਦੇ ਖਿਲਾਫ ਉਹ ਅਪੀਲ ਕਰਨਗੇ। ਇਸ ਤੋਂ ਪਹਿਲਾਂ ਵੀ ਇਸ ਕੰਪਨੀ ਨੂੰ ਦੋ ਸੌ ਸੱਠ ਪੁਆਇੰਟ ਪੈਂਤੀ ਕਰੋੜ ਦਾ ਜੁਰਮਾਨਾ ਲਗਾਇਆ ਗਿਆ ਸੀ। ਇਸ ਦੇ ਖਿਲਾਫ ਵੀ ਕੰਪਨੀ ਨੇ ਅਪੀਲ ਕੀਤੀ ਸੀ ਅਤੇ ਇਹ ਮਾਮਲਾ ਵੀ ਕੰਪਨੀ ਦੇ ਹੱਕ ਵਿੱਚ ਹੀ ਗਿਆ ਸੀ। ਹੁਣ ਚੱਲਦੇ ਹਾਂ ਇਸ ਦੇ ਚਾਰਟ ਤੇ ਅਤੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਦਾ ਚਾਰਟ ਕੀ ਕਹਿੰਦਾ ਹੈ। ਹੁਣ ਆਪਾਂ ਚੱਲਦੇ ਹਾਂ ਆਪਣੇ trading ਵਿਊ ਐਪ ਤੇ ਅਤੇ ਇੱਥੇ ਜਾ ਕੇ ਆਪਾਂ ਆਪਣੀ ਵਾਚ ਲਿਸਟ ਦੇ ਵਿੱਚ suzlon energy ਐਡ ਕਰਾਂਗੇ। ਆਪਾਂ ਇਸ ਚਾਰਟ ਨੂੰ ਡੇਲੀ ਟਾਈਮ ਫਰੇਮ ਤੇ ਦੇਖ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਛਿਆਸੀ ਰੁਪਏ ਦਾ ਹਾਈ ਲਗਾਉਣ ਤੋਂ ਬਾਅਦ ਇਸ ਸਟਾਕ ਦੇ ਵਿੱਚ ਲਗਾਤਾਰ ਗਿਰਾਵਟ ਹੋਈ ਅਤੇ ਉਹ ਗਿਰਾਵਟ ਤਰਵੰਜਾ ਰੁਪਏ ਦੇ ਆਸ-ਪਾਸ ਆ ਕੇ ਰੁਕੀ, ਜਿੱਥੇ ਕਿ ਇਸ ਦੀ ਇੱਕ ਸਟਰੋਂਗ ਸਪੋਰਟ ਬਣੀ ਹੋਈ ਹੈ। ਇੱਥੇ ਆਪਾਂ ਹੁਣ ਗ੍ਰੀਨ ਲਾਈਨ ਡਰਾ ਕਰ ਦਿੱਤੀ ਹੈ। ਜੇਕਰ ਪਿਛਲੇ ਕੁਝ ਦਿਨਾਂ ਦਾ ਟਾਈਮ ਫਰੇਮ ਦੇਖਿਆ ਜਾਵੇ, ਯਾਨੀ ਕਿ ਪਿਛਲੇ ਪੰਜ ਤੋਂ ਦਸ ਦਿਨ ਦੇਖਿਆ ਜਾਵੇ, ਤਾਂ ਸਟਾਕ ਸੱਠ ਰੁਪਏ ਦੇ ਆਸ-ਪਾਸ ਇੱਕ ਸਪੋਰਟ ਬਣਾਉਂਦਾ ਨਜ਼ਰ ਆ ਰਿਹਾ ਹੈ, ਜਿੱਥੇ ਆਪਾਂ ਦੂਸਰੀ ਕੈਂਡਲ ਡਰਾ ਕੀਤੀ ਹੈ। ਸੱਠ ਰੁਪਏ ਦੇ ਆਸ-ਪਾਸ ਹੀ ਟ੍ਰੇਡ ਕਰਦਾ ਹੈ ਤਾਂ ਇੱਥੇ ਬਾਇੰਗ ਕੀਤੀ ਜਾ ਸਕਦੀ ਹੈ। ਪਰ ਜੇਕਰ ਸੱਠ ਰੁਪਏ ਦੇ ਆਸ-ਪਾਸ ਜੋ ਸਪੋਰਟ ਬਣੀ ਹੈ ਉਹ ਟੁੱਟਦੀ ਹੈ ਅਤੇ ਨੀਚੇ ਆਉਂਦਾ ਹੈ ਤਾਂ ਤੁਹਾਨੂੰ ਤਰਵੰਜਾ ਰੁਪਏ ਵਾਲੀ ਸਪੋਰਟ ਨੂੰ ਧਿਆਨ ਵਿੱਚ ਰੱਖਣਾ ਪਵੇਗਾ। ਜੇਕਰ ਇਹ ਸਟਾਕ ਨੀਚੇ ਆਉਂਦਾ ਹੈ ਤਾਂ ਤੁਸੀਂ ਪਚਵੰਜਾ ਰੁਪਏ ਦੇ ਆਸ-ਪਾਸ ਇਸ ਨੂੰ ਖਰੀਦਦਾਰੀ ਕਰਨਾ ਚਾਹੁੰਦੇ ਹੋ ਤਾਂ ਤਰਵੰਜਾ ਰੁਪਏ ਦਾ ਸਟਾਪ ਲੋਸ ਲਗਾਉਣਾ ਜ਼ਰੂਰੀ ਹੋਵੇਗਾ, ਕਿਉਂਕਿ ਜੇਕਰ ਇਹ ਸਪੋਰਟ ਵੀ ਟੁੱਟਦੀ ਹੈ ਤਾਂ ਸਟਾਕ ਹੋਰ ਨੀਚੇ ਜਾ ਸਕਦਾ ਹੈ। ਪਰ ਜਿਸ ਹਿਸਾਬ ਨਾਲ ਸਰਕਾਰ ਦੁਆਰਾ ਨਵੇਂ ਰੀਨਿਊਏਬਲ ਪ੍ਰੋਜੈਕਟ ਅਨਾਉਂਸ ਹੋ ਰਹੇ ਨੇ ਅਤੇ ਇਸ ਤੋਂ ਇਲਾਵਾ ਸੁਜ਼ਲੋਨ ਕੰਪਨੀ ਦੀ ਗਰੋਥ ਵਿੱਚ ਵੀ ਵਾਧਾ ਹੋ ਰਿਹਾ ਹੈ, ਤਾਂ ਇਹੀ ਲੱਗਦਾ ਹੈ ਕਿ ਆਉਣ ਵਾਲੇ ਕੁਝ ਮਹੀਨਿਆਂ ਤੱਕ ਇਹ ਸਟਾਕ ਨਵਾਂ ਹਾਈ ਬਣਾਉਣ ਲਈ ਤਿਆਰ ਹੈ।